Desh Panjab Aale channel ਦੇਖ ਰਹੇ ਸਾਰੇ ਵੀਰਾਂ ਤੇ ਭੈਣਾਂ ਨੂੰ ਦਾਸ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 3-4 ਦਿਨ ਪਹਿਲਾਂ ਸੋਸ਼ਲ ਮੀਡੀਆ ਤੇ ਖਬਰ ਜਿਹੜੀ ਹੈਗੀ ਬੜੀ ਵਾਇਰਲ ਹੋ ਰਹੀ ਸੀ ਕਿ ਸ਼੍ਰੀ ਦਰਬਾਰ ਸਾਹਿਬ ਨੂੰ ਬੰਬ ਨੂੰ ਉਡਾਉਣ ਦੀਆਂ ਜਿਹੜੀਆਂ ਈਮੇਲਾਂ ਉਹ SGPC ਨੂੰ ਕੀਤੀਆਂ ਜਾ ਰਹੀਆਂ। ਲਗਾਤਾਰ 3-4 ਦਿਨ ਇਹ ਮੇਲਾਂ ਆਈਆਂ ਤੇ ਅੱਜ ਜਿਹੜੀ ਹੈਗੀ ਉਹ ਤੇ ਜਿਹੜੀ ਕਾਰਵਾਈ ਅੱਗੇ ਜਿਹੜੀ ਹੋਈ ਹੈ ਤੇ ਉਹ 2-3 ਘੰਟੇ ਬੜੀ ਪਹਿਲਾਂ ਜਿਹੜੀ ਖਬਰ ਆਈ, ਉਹਦੇ ਵਿੱਚ ਇਹ ਹੈ ਕਿ ਸੰਜੀਵ ਕੁਮਾਰ ਦੁਬੇ ਨਾਂ ਦਾ ਅੱਤਵਾਦੀ ਜਿਹੜਾ ਹੈਗਾ ਉਹ ਪੰਜਾਬ ਪੁਲਿਸ ਨੇ ਫੜਿਆ ਤੇ ਜਿਹੜਾ ਹੈ ਸੋ ਇਸ ਟਾਈਮ ਜਿਹੜੀ ਖਬਰ ਹੈ ਉਹ ਬਹੁਤ ਜਿਹੜੀ ਹੈਗੀ ਆ ਜਿਹੜੀ ਵਾਇਰਲ ਹੋ ਰਹੀ ਹੈ। ਪਰ ਇਹਦੇ ਵਿੱਚ ਖਾਸ ਇਹ ਹੈ ਕਿ ਜਿਹੜਾ ਉਹ ਅੱਤਵਾਦੀ ਹੈਗਾ ਉਹ ਹਿੰਦੂ ਧਰਮ ਚੋਂ ਨਿਕਲਿਆ। ਜੇ ਕਿਤੇ ਇਹ ਵੈਸੇ ਤਾਂ ਸਿੱਖ ਕੋਈ ਇਹੋ ਜਿਹਾ ਕੰਮ ਕਰਦਾ ਨਹੀਂ ਹੈਗਾ, ਪਰ ਕਈ ਜਿਹੜੇ ਰਾਸ਼ਟਰਵਾਦੀ ਹੈਗੇ ਆ ਭਾਰਤ ਦੇ ਉਹਦੇ ਵਿੱਚ ਰੰਗੇ ਹੋਏ ਆ, ਉਹ ਭਾਰਤ ਪਿੱਛੇ ਲੱਗ ਕੇ ਅਗਰ ਇਹੋ ਜਿਹੀ ਕੋਈ ਗਲਤੀ ਕਰਦਾ ਵੀ ਮਤਲਬ ਕਿ ਬੰਬ ਨੂੰ ਉਡਾਉਣ ਦੀ ਈਮੇਲਾਂ ਸਿੱਖ ਕੋਈ ਦਿੰਦਾ, ਤਾਂ ਫਿਰ ਇਹ ਜਿਹੜੀ ਹੈਗੀ ਆ ਖਬਰ ਪੂਰੀ ਦੁਨੀਆ ਦੇ ਵਿੱਚ ਅੱਗ ਵਾਂਗੂ ਫੈਲਣੀ ਸੀ, ਕਿਉਂਕਿ ਉਹ ਸਿੱਖ ਧਰਮ ਨੂੰ ਜਾਂ ਸਿੱਖਾਂ ਵਿੱਚੋਂ ਹੁੰਦਾ ਤਾਂ ਫਿਰ ਉਹਨੂੰ ਘਰੋੜ ਘਰੋੜ ਕੇ ਮੀਡੀਆ ਨੇ ਦਿਨ ਰਾਤ ਇੱਕ ਕਰਕੇ ਰੱਖਣਾ ਸੀ, ਦੇਖੋ ਜੀ ਸਿੱਖ ਅੱਤਵਾਦੀ, ਸਿੱਖ ਅੱਤਵਾਦੀ ਫੜ ਲਿਆ ਜਿਹੜਾ ਦਰਬਾਰ ਸਾਹਿਬ ਢਾਉਣ ਦੀ ਈਮੇਲਾਂ ਕਰ ਰਿਹਾ ਸੀਗਾ। ਸੋ ਇਹ ਖਬਰ ਹੈ ਜੀ, ਹੁਣ ਨਾਰਮਲ ਖਬਰ ਚੱਲ ਰਹੀ ਹੈ ਤੇ ਕੋਈ ਵੀ ਕਿਸੇ ਦਾ ਕੋਈ ਪ੍ਰਤੀਕਰਮ ਨਹੀਂ ਆਇਆ। ਸੋ ਇਹੀ ਗੱਲਾਂ ਤੁਹਾਡੇ ਨਾਲ ਕਰਨੀਆਂ ਸੀਗੀਆਂ ਕਿ ਜਿਹੜਾ ਮਤਲਬ ਹੈ ਕਿ ਬੰਦਾ ਉਹ ਹਿੰਦੂ ਧਰਮ ਚੋਂ ਨਿਕਲ ਜਿਹੜਾ ਈਮੇਲਾਂ ਕਰ ਰਿਹਾ ਸੀਗਾ ਦਰਬਾਰ ਸਾਹਿਬ ਬੰਬ ਉਡਾਉਣ ਦੀ ਆ। ਜੇ ਕਿਤੇ ਸਿੱਖ ਹੁੰਦਾ ਤੇ ਸਾਰਾ ਹਿੰਦੁਸਤਾਨ, ਸਾਰਾ ਮੀਡੀਆ, ਪੰਜਾਬੀ ਮੀਡੀਆ ਨੇ ਘਰੋੜ ਘਰੋੜ ਕੇ ਉੱਚੀ ਉੱਚੀ ਚੀਕਾਂ ਮਾਰ ਮਾਰ ਕੇ ਕਹਿਣਾ ਸੀਗਾ, ਦੇਖੋ ਜੀ ਸਿੱਖਾਂ ਨੇ ਆਹ ਕੰਮ ਕੀਤਾ। ਸੋ ਜਦੋਂ ਕੋਈ ਚੰਗਾ ਕੰਮ ਕਰਨਾ ਹੁੰਦਾ ਉਦੋਂ ਫਿਰ ਇਹ ਮਤਲਬ ਕਿ ਸਿੱਖਾਂ ਨੂੰ ਕਹਿਣ ਲੱਗ ਜਾਂਦੇ ਜੀ ਦੇਖੋ ਸਿੱਖ ਦੇਸ਼ ਭਗਤ ਹੈ, ਸਿੱਖ ਸਾਡੇ ਤੋਂ ਇੱਥੇ ਕਿ ਹਿੰਦੂਆਂ ਦਾ ਅੰਗ ਹੈ, ਹਨਾ। ਜਦੋਂ ਕੋਈ ਮਾੜਾ ਕਰਮ ਹੋ ਜਾਵੇ ਜਾਂ ਮਾੜਾ ਕ੍ਰਾਈਮ ਕਿਸੇ ਸਿੱਖ ਨੇ ਕਰ ਦਿੱਤਾ ਹੋਵੇ, ਫਿਰ ਇਹ ਕਹਿਣਗੇ ਜੀ ਦੇਖੋ ਜੀ ਇਹ ਖਾਲਿਸਤਾਨੀ ਹੈ ਜੀ, ਇਹ ਅੱਤਵਾਦੀ ਹੈ। ਸੋ ਇਹ ਦੋਹਰਾ ਮਾਪਦੰਡ ਜਿਹੜਾ ਹੈਗਾ ਭਾਰਤ ਦੇ ਵਿੱਚ ਜਿਹੜਾ ਹੈਗਾ ਉਹ ਚੱਲਦਾ ਰਹਿਣਾ ਸਿੱਖਾਂ ਪ੍ਰਤੀ, ਘੱਟ ਘੱਟ ਗਿਣਤੀ ਪ੍ਰਤੀ। ਸੋ ਜਾਣਕਾਰੀ ਵਧੀਆ ਲੱਗੀ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਕਾਰ ਲਈ ਕਿੰਨਾ ਈਜ਼ੀ ਆ ਸਾਨੂੰ ਰੈਡੀਕਲ ਕਹਿਣਾ, ਕਿੰਨਾ ਈਜ਼ੀ ਆ ਸਾਨੂੰ ਦੇਸ਼ ਧਰੋਹੀ ਕਹਿਣਾ। ਜੇ ਅਸੀਂ ਉਹਨਾਂ ਲਈ ਸਰਹੱਦ ਤੇ ਬੰਦੂਕ ਫੜ ਕੇ ਜਾਂਦੇ ਆ, ਲੜਦੇ ਆ ਤੇ ਸਾਨੂੰ ਕਹਿੰਦੇ ਆ ਜੈ ਜਵਾਨ। ਜੇ ਅਸੀਂ ਆਪਦੇ ਹੱਕ ਮੰਗਦੇ ਆ, ਅੱਜ ਜੈ ਕਿਸਾਨ ਕਿਉਂ ਨਹੀਂ ਕਹਿ ਰਹੇ? ਅਦਰਵਾਈਜ਼ ਸਾਨੂੰ ਅੱਜ ਅੱਤਵਾਦੀ ਕਹਿ ਦੇਣਗੇ, ਸਾਨੂੰ ਖਾਲਿਸਤਾਨੀ ਕਹਿ ਦੇਣਗੇ, ਸਾਨੂੰ ਸੈਪਰੇਟਿਸਟ ਕਹਿ ਦੇਣਗੇ, ਸਾਨੂੰ ਪਾਕਿਸਤਾਨੀ ਕਹਿ ਦੇਣਗੇ, ਸਾਨੂੰ ਦੇਸ਼ ਧਰੋਹੀ ਕਹਿ ਦੇਣਗੇ। ਤੁਸੀਂ ਆਪਦੇ ਹੱਕ ਮੰਗਣ ਨਿਕਲੋ ਤਾਂ ਸਹੀ। ਆਹ ਦੇਖੋ ਕੀ ਕਰਦੇ ਆ, ਇਹ ਸਰਕਾਰਾਂ ਕਰਦੀਆਂ, ਸਾਡੀਆਂ ਸਟੇਜਾਂ ਤੋਂ ਨਹੀਂ ਹੁੰਦਾ। ਅਸੀਂ ਨਾ ਐਕਸਟ੍ਰੀਮ ਲੈਫਟ ਜਾਂਦੇ ਆ, ਨਾ ਐਕਸਟ੍ਰੀਮ ਰਾਈਟ ਜਾਂਦੇ ਆ, ਅਸੀਂ ਸੈਂਟਰ 'ਚ ਰਹਿੰਦੇ ਆ। ਅਸੀਂ ਮਾਨਵਤਾ ਦੀ, ਗੁਰੂ ਨਾਨਕ ਸਾਹਿਬ ਦੇ ਫਲਸਫੇ ਦੀ ਗੱਲ ਕਰਦੇ ਆ, ਸਰਬੱਤ ਦੇ ਭਲੇ ਦੀ ਗੱਲ ਕਰਦੇ ਆ, ਇਹ ਤੋਂ ਬਿਨਾਂ ਕੋਈ ਗੱਲ ਨਹੀਂ ਕੀਤੀ ਜਾਂਦੀ। ਸੋ ਅਗਲਾ ਸਵਾਲ, ਹਾਂਜੀ, ਹੁਣ।